ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਆਪਣੇ ਜ਼ਮਾਨੇ ਦਾ ਮਸ਼ਹੂਰ ਕਲਾਕਾਰ ਹਾਲੀਵੁੱਡ ਦੇ ਵਿੱਚ, ਜਿਹਦੀ ਕਾਫੀ ਚਰਚਾ, ਅੱਜ ਵੀ ਲੋਕੀ ਉਹਦੀਆਂ ਫਿਲਮਾਂ ਦੇਖਦੇ ਆ। ਉਹ ਬਿਨਾਂ ਕੁਝ ਬੋਲੇ, ਬਿਨਾਂ ਡਾਇਲੋਗ ਬੋਲੇ ਉਹ ਦਰਸ਼ਕਾਂ ਨੂੰ ਹਸਾ ਦਿੰਦਾ ਸੀਗਾ ਅਤੇ ਉਹਦੀ ਕਾਮੇਡੀ ਜਿਹੜੀ ਆ ਉਹ ਅੱਜ ਵੀ ਚੇਤੇ ਕੀਤੀ ਜਾਂਦੀ ਆ, ਨਕਲ ਉਹਦੀ ਕੀਤੀ ਜਾਂਦੀ ਆ। ਉਹ ਸੀ ਚਾਰਲੀ ਚੈਪਲਿਨ। ਚਾਰਲੀ ਚੈਪਲਿਨ ਸ਼ੁਰੂ ਸ਼ੁਰੂ ਦੇ ਵਿੱਚ ਉਹਨੇ ਬਹੁਤ ਸੰਘਰਸ਼ ਕੀਤਾ, ਉਹਨੂੰ ਕਾਮਯਾਬੀ ਨਹੀਂ ਮਿਲ ਰਹੀ ਸੀਗੀ। ਕਾਫੀ ਉਹਨੇ ਪਾਪੜ ਵੇਲੇ, ਛੋਟੇ-ਮੋਟੇ ਕੰਮ ਵੀ ਕੀਤੇ, ਟਰਾਈ ਫਿਲਮਾਂ ਦੇ ਵਿੱਚ ਵੀ, ਪਰ ਉਹ ਕਾਮਯਾਬ ਨਹੀਂ ਹੋ ਰਿਹਾ ਸੀਗਾ। ਅਤੇ ਹੌਲੀ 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 ਮਿਹਨਤ ਕਰਦਾ ਕਰਦਾ ਇੱਕ ਦਿਨ ਦੁਨੀਆ 'ਤੇ ਐਸਾ ਚਮਕਿਆ ਕਿ ਸਾਰੀ ਦੁਨੀਆ ਦੇ ਵਿੱਚ ਉਹਦੀ ਮਸ਼ਹੂਰੀ ਹੋ ਗਈ। ਉਹਦੀਆਂ ਫਿਲਮਾਂ ਨੂੰ ਲੋਕ ਪਸੰਦ ਕਰਨ ਲੱਗ ਪਏ ਅਤੇ ਉਹ ਇੱਕ ਕਾਮਯਾਬ ਕਲਾਕਾਰ ਬਣ ਗਿਆ। ਪਰ ਉਸ ਵੇਲੇ ਤੱਕ ਉਹਦੀ ਉਮਰ ਜਿਹੜੀ ਆ ਉਹ ਤਰਵੰਜਾ ਸਾਲ ਦੀ ਹੋ ਚੁੱਕੀ ਸੀਗੀ। ਤਰਵੰਜਾ ਸਾਲ ਦਾ ਇਹ ਗੱਭਰੂ ਇਕੱਲਾ ਸੀ। ਇੱਕ ਅਠਾਰਾਂ ਸਾਲ ਦੀ ਕੁੜੀ ਊਨਾ ਨੀਲ ਉਹਦੀ ਦੋਸਤ ਸੀ, ਉਹਨੂੰ ਉਹ ਪਸੰਦ ਕਰਦਾ ਸੀਗਾ, ਚਾਹੁੰਦਾ ਸੀ ਕਿ ਮੈਂ ਇਹਦੇ ਨਾਲ ਵਿਆਹ ਕਰਵਾ ਲਵਾਂ, ਪਰ ਉਮਰ ਦਾ ਫਾਸਲਾ ਬਹੁਤ ਜ਼ਿਆਦਾ ਸੀਗਾ। ਲੋਕੀ ਕੀ ਕਹਿਣਗੇ, ਇਹ ਕੁੜੀ ਮੇਰੇ ਨਾਲ ਵਿਆਹ ਕਰਵਾਉਣ ਲਈ ਮੰਨੇਗੀ ਕਿ ਨਹੀਂ ਮੰਨੇਗੀ? ਉਹਦੇ ਜ਼ਿਹਨ ਵਿੱਚ ਇੱਦਾਂ ਦੇ ਸਵਾਲ ਜਿਹੜੇ ਆ ਉਹ ਚੱਲਦੇ ਰਹਿੰਦੇ ਸੀਗੇ। ਇੱਕ ਦਿਨ ਹੌਸਲਾ ਕਰਕੇ ਉਹਨੇ ਊਨਾ ਨੀਲ ਨੂੰ ਪ੍ਰਪੋਜ਼ ਕੀਤਾ, ਇਹ ਕਹਿ ਕੇ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ, ਮੈਂ ਤੈਨੂੰ ਜੀਣਾ ਸਿਖਾਊਂਗਾ ਕਿ ਕਿਵੇਂ ਜੀਵੀਦਾ ਅਤੇ ਤੂੰ ਮੈਨੂੰ ਮਰਨਾ ਸਿਖਾਈਂ। ਊਨਾ ਨੀਲ ਨੇ ਕੁਝ ਦੇਰ ਸੋਚਿਆ, ਉਹ ਕਹਿੰਦੀ, ਠੀਕ ਆ, ਮੈਂ ਤੇਰੇ ਨਾਲ ਵਿਆਹ ਕਰਵਾਉਂਗੀ, ਪਰ ਜੋ ਤੂੰ ਕਹਿੰਦਾ ਇਹ ਨਹੀਂ। ਤੂੰ ਮੈਨੂੰ ਇਹ ਦੱਸੀਂ ਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਵੇਂ ਹੋਈਦਾ ਅਤੇ ਮੈਂ ਤੈਨੂੰ ਇਹ ਦੱਸਾਂਗੀ ਕਿ ਜ਼ਿੰਦਗੀ ਦੇ ਵਿੱਚ ਮਜ਼ਬੂਤ ਕਿਵੇਂ ਹੋਈਦਾ, ਸ਼ਕਤੀਸ਼ਾਲੀ ਕਿਵੇਂ ਹੋਈਦਾ। ਦੋਨਾਂ ਨੇ ਵਿਆਹ ਕਰਵਾ ਲਿਆ ਅਤੇ ਤਕਰੀਬਨ ਪੈਂਤੀ ਚਾਲੀ ਸਾਲ ਵਿਆਹੁਤਾ ਜੀਵਨ ਉਹਨਾਂ ਨੇ ਜੀਵਿਆ। ਉਹਨਾਂ ਦੇ ਅੱਠ ਬੱਚੇ ਹੋਏ ਅਤੇ ਹੱਸਦੇ ਖੇਡਦੇ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਗੁਜ਼ਰੀ। ਕਹਿਣ ਦਾ ਮਤਲਬ ਕਿ ਉਮਰ ਦੇ ਫਾਸਲੇ ਕੁਝ ਨਹੀਂ ਹੁੰਦੇ ਹੈਗੇ।
ਦਿਲ ਮਿਲੇ ਦੀਆਂ ਗੱਲਾਂ ਹੁੰਦੀਆਂ, ਜਿੱਥੇ ਤੁਹਾਡੀ ਜੋ ਕੁਦਰਤ ਵੱਲੋਂ ਤੁਹਾਡੇ ਲਈ ਬਣਿਆ ਆ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਕੇ ਹੀ ਰਹਿੰਦਾ ਆ। ਜਵਾਨ ਪਤਨੀ ਆਪਣੇ ਪਤੀ ਨੂੰ ਕਦੇ ਬੁੱਢਾ ਨਹੀਂ ਹੋਣ ਦਿੰਦੀ, ਉਹ ਵੀ ਜ਼ਰੂਰੀ ਹੁੰਦਾ ਆ। ਅਤੇ ਇਸ ਕਰਕੇ ਜਿਹੜਾ ਉਹ ਜ਼ਿੰਦਗੀ ਦੇ ਜਿਹੜੇ ਇਸ ਤਰ੍ਹਾਂ ਦੇ ਸੁਮੇਲ ਹੁੰਦੇ ਆ, ਕਈ ਵਾਰ ਉਹ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਹੁੰਦੇ ਆ ਅਤੇ ਵਧੀਆ ਵਿਆਹੁਤਾ ਜੀਵਨ ਜਿਹੜਾ ਉਹ ਹੋ ਨਿਬੜਦੇ ਆ। ਜੀ ਜਿਹਦੀ ਜਿਹੜੀ ਮਿਸਾਲ ਆ ਇਹ ਚਾਰਲੀ ਚੈਪਲਿਨ ਅਤੇ ਊਨਾ ਨੀਲ ਦੀ, ਇਹ ਸਾਡੇ ਸਾਹਮਣੇ ਆ। ਇਸ ਕਰਕੇ ਕਦੇ ਵੀ ਇਹ ਨਿਰਾਸ਼ ਨਹੀਂ ਹੋਣਾ ਚਾਹੀਦਾ, ਜ਼ਿਆਦਾ ਉਮਰ ਹੋ ਗਈ ਜਾਂ ਵੈਸੇ। ਜ਼ਿੰਦਗੀ ਜਿਹੜੀ ਆ ਉਹ ਕਿਸੇ ਵੇਲੇ ਵੀ ਤੁਹਾਡੇ ਲਈ ਕੋਈ ਨਾ ਕੋਈ ਰਸਤਾ ਜਿਹੜਾ ਉਹ ਕੁਦਰਤ ਜਿਹੜੀ ਆ ਉਹ ਰਸਤਾ ਖੋਲ੍ਹ ਦਿੰਦੀ ਆ ਤੁਹਾਡੇ ਲਈ, ਤੋਹਫੇ ਜਿਹੜੀ ਆ ਉਹ ਲੈ ਕੇ ਬੈਠੀ ਹੁੰਦੀ ਆ। ਅਤੇ ਇੱਕ ਨਾ ਇੱਕ ਦਿਨ ਜਿਹੜਾ ਉਹ ਜੋ ਸਾਡੀ ਕਿਸਮਤ ਵਿੱਚ ਲਿਖਿਆ ਹੁੰਦਾ, ਜੋ ਸਾਡੇ ਜੀਵਨ ਦੇ ਵਿੱਚ ਹੋਣਾ ਹੁੰਦਾ, ਉਹ ਹੋ ਕੇ ਹੀ ਰਹਿੰਦਾ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹਦੇ ਨਾਲ ਹੀ ਅੱਜ ਦੀ ਵੀਡੀਓ ਦੀ ਸਮਾਪਤੀ। Thank you.